ਅਧਿਕਾਰ ਨੂੰ ਮਾਣਜੋ ਐਸਐਸਪੀ ਸਾਹਿਬ ਜੀ ਅਗੇ ਗਾਂਧੀ ਆਈਪੀਐਸ ਵੱਨੋਂ ਜਿਹੜਾ ਇਸ ਸੰਬੇਸ਼ਾ ਤਹਿਤ ਜਿਹੜਾ ਅਸੀਂ ਇੱਕ ਕਾਲ ਸਾਂਝਾ ਆਪਰੇਸ਼ਨ ਜਿਹੜਾ ਆਇਆ ਸੀ ਜਿਹਦੇ ਤਹਿਤ ਹੈ ਇਨਸਪੈਕਟਰ ਵਰਣ ਕੁਮਾਰ ਜਿਹੜੇ ਸੈਕਟਰੀ ਮੋਗਾ ਨੇ ਇਹਨਾਂ ਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਜਿਹੜਾ ਰੈੱਡ ਸਟੋਨ ਹੋਟਲੇ ਦੇ ਵਿੱਚ ਜਿਹੜੇ ਇਹਨੂੰ ਤੇ ਲਾਉਣ ਵਾਲੇ ਆ ਉਹ ਪਰਮਵੀਰ ਸਿੰਘ ਜਿਹੜਾ ਬਾਹਰੋਂ ਲੜਕੀਆਂ ਲਿਆ ਕੇ ਉਹਨਾਂ ਤੋਂ ਦੇਵਪਾਰ ਦਾ ਧੰਦਾ ਕਰਾਉਂਦੇ ਆ ਜਿਹਦੇ ਵਿੱਚ ਇਹਨਾਂ ਨੇ ਰੇਡ ਕੀਤਾ ਰੇਡ ਕਰਨ ਤੇ ਜਿਹੜਾ ਸਾਨੂੰ ਉਹ ਇੱਕ ਆਦਮੀ ਤੇ ਜਿਹੜੀਆਂ 8 ਜਿਹੜੀਆਂ ਲੜਕੀਆਂ ਉੱਥੋਂ ਗ੍ਰੰਬਦ ਹੋਈਆਂ ਤੇ ਇਸੇ ਤਰ੍ਹਾਂ ਹੀ ਜਿਹੜਾ ਇਨਸਪੈਕਟਰ ਹਰਵਿੰਦਰ ਸਿੰਘ ਐਸਐਚਓ ਮੈਣਾ ਨੂੰ ਜਿਹੜੀ ਇਨਫਾਰਮੇਸ਼ਨ ਮਿਲੀ ਸੀ ਜਿਹੜਾ ਸੀਡੀਆ ਟੋਟਲ ਦੇ ਵਿੱਚ ਜਿਹੜਾ ਇਸ ਤਰ੍ਹਾਂ ਦੇ ਵਪਾਰ ਦਾੰਦਾ ਚਲਾਉਂਦੇ ਆ ਇਹਦੇ ਵਿੱਚ ਇਹਨਾਂ ਨੇ ਵੀ ਰੇਡ ਕੀਤਾ ਤੇ ਇਹਦੇ ਤੋਂ 8 ਲੜਕੇ ਤੇ ਜਿਹੜੀਆਂ 10 ਲੜਕੀਆਂ ਜਿਹੜੀਆਂ ਇਹਨਾਂ ਨੂੰ ਕਾਬੂ ਕੀਤਾ ਗਿਆ ਇਹ ਲੜਕੀਆਂ ਜਿਹੜੀਆਂ ਇਹਨਾਂ ਨੂੰ ਸੱਕੀ ਸੈਂਟਰ ਜਿਹੜਾ ਸੀ ਜਿਹੜਾ ਭੇਜ ਦਿੱਤਾ ਸੀ ਤੇ ਜਿਹੜਾ ਅੱਜ ਕੋਰੋ ਦੇ ਵਿੱਚ ਇਹਨਾਂ ਨੂੰ ਪੇਸ਼ ਕੀਤਾ ਜਾਊਗਾ ਤੇ ਕਿਹੜੇ ਕਿਹੜੇ ਇਸ਼ਾਰਿਆਂ ਤੋਂ ਲੈ ਕੇ ਆਉਂਦੀਆਂ ਸੀ ਇਹ ਵੱਖਰੀ ਵੱਖਰੀ ਇਸ਼ਾਰਾਂ ਤੋਂ ਲੈ ਕੇ ਆਉਂਦੀ ਸੀ ਤੇ ਜਿਹੜੇ ਬੰਦੇ ਫੜੇਗੇ ਜੀ ਉਹ ਵੀ ਮੋਕੇ ਦੇ ਸੀ ਜਾਂ ਉਹ ਵੀ ਆਸ-ਪਾਸ ਦੇ ਪਿੰਡਾਂ ਦੇ ਆਪਸਾ ਜਿਵੇਂ ਆ ਛੰਡੇਆਣਾ ਸ਼ਰਕੀ ਦਾ ਸੀ ਪਰਮਵੀਰ ਇਸ ਤਰ੍ਹਾਂ ਨੇੜਲੇ ਪਿੰਡਾਂ ਦੇ ਹੀ ਆ ਤੁਹਾਡੇ ਲੋਕ ਕੀ ਕਰਨ ਦਿੱਤੀ ਜੀ ਅਸੀਂ ਜਿਹੜਾ ਇਹਦੇ ਵਿੱਚ ਦੋਹਾਂ ਦੇ ਜਿਹੜਾ ਥਾਣਾ ਸਿਟੀ ਦੇ ਵਿੱਚ ਜਿਹੜਾ ਮੋਰਲ ਟ੍ਰੈਪ ਦਾ ਜਿਹੜਾ ਪਰਚਾ ਦਰਜ ਕੀਤਾ ਤੇ ਸੇਮ ਹੀ ਥਾਣਾ ਮੈਣਾ ਦੇ ਵਿੱਚ ਦੋ ਪਰਚੇ ਦਰਜ ਕੀਤੇ ਆ। ਕਿਸਨ ਹੋਟਲ ਵਾਲਿਆਂ ਨੂੰ ਵੀ ਹਦਾਇਤ ਦਿੱਤੀ ਗਈ ਹੈ। ਹੋਟਲ ਵਾਲਿਆਂ ਨੂੰ ਵੀ ਇਹੀ ਹਦਾਇਤ ਦਿੱਤੀ ਗਈ ਕਿ ਜਿਹੜਾ ਇਹ ਤੁਸੀਂ ਬਾਹਰੋਂ ਜਿਹੜੀਆਂ ਲੜਕੀਆਂ ਲਿਆ ਕੇ ਜਿਹੜਾ ਧੰਦਾ ਕਰਾਉਂਦੇ ਆ ਉਹ ਜਿਹੜਾ ਮਾੜਾ ਕੰਮ ਕਰਦੇ ਉਹ ਤੋਂ ਉਹਦੇ ਤੋਂ ਬਾਜ਼ ਆ ਜਾਣ। ਇਹ ਤੇ ਇਸੇ ਤਰ੍ਹਾਂ ਤੋਂ ਕਾਰਵਾਈ ਅੱਗੇ ਲਈ ਜਾਰੀ ਰਹੂਗੀ।